ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀ ਅਤੇ ਸਿੱਖ ਸੰਗਤ ਦਾ ਮੈਂ ਸਾਡੇ ਸੋਸ਼ਲ ਸਰਪੰਚ YouTube channel ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਸਾਰੇ ਆਪ ਦੀ ਖੁਸ਼ੀ ਦਾ ਆਨੰਦ ਮਾਣਦੇ ਹੋਵੋਗੇ ਜ਼ਿੰਦਗੀ ਦੇ। ਅੱਜ ਗੱਲ ਕਰਨ ਜਾ ਰਹੇ ਹਾਂ ਗੜੀ ਸਾਹਿਬ ਪਾਤਸ਼ਾਹੀ ਨੌਵੀਂ ਸਮਾਣਾ ਕਿਵੇਂ ਬਣਿਆ ਗੜੀ ਤੋਂ ਗੜੀ ਸਾਹਿਬ, ਇਹ ਅੱਜ ਆਪਾਂ ਗੱਲ ਕਰਦੇ ਹਾਂ ਵੀ ਕਿਵੇਂ ਇੱਥੇ ਇੱਕ ਇਤਿਹਾਸਕ ਗੁਰੂ ਘਰ ਨੂੰ ਚਾਰ ਚੰਨ ਲੱਗੇ। ਇੱਥੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਪੰਜ ਸਿੰਘਾਂ ਨੂੰ ਨਾਲ ਲੈ ਕੇ ਉਸ ਵੇਲੇ ਕਸ਼ਮੀਰ ਦੇ ਪੰਡਤਾਂ ਤੇ ਅਤਿਆਚਾਰ ਹੁੰਦਾ ਸੀ, ਜ਼ੁਲਮ ਹੁੰਦਾ ਸੀ, ਉਹਨਾਂ ਦੇ ਜੰਜੂ ਲਹਾਉਂਦੇ ਤੇ ਉਹਨਾਂ ਨੂੰ ਮੁਸਲਮਾਨੀ ਵਿੱਚ ਧੱਕੇ ਨਾਲ ਸੁੰਨਤਾਂ ਕਰੀਆਂ ਜਾਂਦੀਆਂ ਤੀਆਂ। ਉਹ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਆਪਦਾ ਸੀਸ ਦੇਣ ਜਾ ਰਹੇ ਸੀ। ਤਾਂ ਜਦੋਂ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਚੱਲੇ ਤਾਂ ਉਹ ਗੁਰੂ ਗੁਰੂ ਸਾਹਿਬਾਨ ਇਸ ਗੜੀ ਵਿੱਚ ਜੋ ਸਮਾਣੇ ਦੀ ਗੜੀ ਵੱਜਦੀ ਸੀ, ਤਾਂ ਇੱਥੇ ਆ ਕੇ ਪੰਜ ਸਿੱਖਾਂ ਨਾਲ ਚਾਲੀ ਦਿਨ ਪੂਰਾ ਇਸ ਧਰਤੀ ਤੇ ਆਪਦੇ ਤਪੱਸਿਆ ਦੇ ਚਾਲੀ ਦਿਨ ਬਿਤਾਏ ਤੇ ਗੁਰੂ ਤੇਗ ਬਹਾਦਰ ਜੀ ਨੇ। ਤਾਂ ਔਰੰਗਜ਼ੇਬ ਤੀ ਜਿਹੜਾ ਉਹ ਗੁਰੂ ਸਾਹਿਬ ਨੂੰ ਭਾਲਦਾ ਸੀ, ਇੱਥੇ ਉਹਨੇ ਆਪਦੇ ਉਦੋਂ ਦੀ ਜਿਹੜੀ ਉਹਦੀ ਪੁਲਿਸ ਤੀ, ਜਿਹੜੇ ਉਹਦੇ ਰੱਖੇ ਹੋਏ ਤੇ ਪੂਰੀ ਸੂਹ ਬੂਹ ਲੈਂਦੇ ਫਿਰੇ ਵੀ ਗੁਰੂ ਤੇਗ ਬਹਾਦਰ ਜੀ ਇੱਥੇ ਗੜੀ 'ਚ ਆਪਾਂ ਨੂੰ ਮਿਲ ਜਾਣਾ ਵੀ ਉਰੋਂ ਗ੍ਰਿਫਤਾਰ ਕੀਤਾ ਜਾਵੇ। ਪਰ ਨਹੀਂ, ਜਿਹੜਾ ਇੱਥੇ ਦਾ ਵਜ਼ੀਰ ਸੀ ਉਹਨੇ ਖਾਸ ਜਵਾਬ ਦਿੱਤਾ ਵੀ ਉਰੇ ਗੜੀ 'ਚ ਤਾਂ ਗੁਰੂ ਤੇਗ ਬਹਾਦਰ ਜੀ ਆਏ ਨਹੀਂ ਹੈਗੇ। ਤਾਂ ਗੁਰੂ ਜੀ ਇੱਥੋਂ ਹਰਿਆਣੇ ਦੇ ਗੁਰੂ ਘਰ ਹੁੰਦੇ ਹੋਏ ਤਾਂ ਸ੍ਰੀ ਧਮਧਾਨ ਸਾਹਿਬ ਉੱਥੇ ਜਾ ਕੇ ਉੱਥੇ ਕੁਛ ਦਿਨ ਠਹਿਰੇ, ਉਦੋਂ ਬਾਅਦ ਦਿੱਲੀ ਉਹ ਚਲੇ ਗਏ। ਤਾਂ ਇਸ ਗੜੀ ਵਿੱਚ ਜਦੋਂ ਗੁਰੂ ਗੁਰੂ ਜੀ ਨੇ ਉਪਦੇਸ਼ ਕਰਕੇ ਗਏ ਤੇ ਵੀ ਭਾਈ ਉਰੇ ਬਹੁਤ ਵਧੀਆ ਗੁਰੂ ਘਰ ਬਣੂਗਾ, ਤਾਂ ਸੰਗਤਾਂ ਨੇ ਇਸ ਗੁਰੂ ਘਰ ਦਾ ਨਿਰਮਾਣ ਕਰਿਆ। ਤਾਂ ਨੌਵੇਂ ਪਾਤਸ਼ਾਹੀ ਦੀ ਇੱਥੇ ਪੈਰ ਧਰੇ ਤੇ ਤਾਂ ਗੁਰੂ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸਥਾਨ ਬਣਾਇਆ ਗਿਆ। ਅੱਛਾ, ਹੋਰ ਜਾਣਕਾਰੀ ਵਾਸਤੇ ਤਾਂ ਇੱਥੇ ਫੁੱਲ ਜਿਹੜੇ ਹਰਿਦੁਆਰ ਜਾਂਦੇ ਤੇ ਜਾਂ ਹੋਰ ਕਿਤੇ ਦੂਰ ਦੁਰਾਡੇ, ਤਾਂ ਇੱਥੇ ਆਸਤੀਆਂ ਵੀ ਪਾਈਆਂ ਜਾਂਦੀਆਂ ਨੇ। ਇਹ ਗੁਰੂ ਘਰ ਇੱਕ ਜਿਹੜੇ ਸਮਾਣੇ ਤੋਂ ਪਟਿਆਲੇ ਤੋਂ ਭਾਖੜਾ ਰਹੀ ਹੈ, ਉਹਦੇ ਉੱਤੇ ਸਥਿਤ ਹੈ। ਤਾਂ ਇਸ ਗੁਰੂ ਘਰ ਦੀ ਕਾਰ ਸੇਵਾ ਜੋ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਕਰ ਰਹੇ ਹਨ ਅਤੇ ਹਰ ਮਹੀਨੇ ਸੰਗਰਾਂਦ, ਪੂਰਨਮਾਸੀ, ਵਿਸਾਖੀ ਜਿੰਨੇ ਵੀ ਤਿਉਹਾਰ ਆਉਂਦੇ ਨੇ ਗੁਰੂ ਘਰ ਵਿੱਚ ਬੜੇ ਧੂਮ-ਧਾਮ ਨਾਲ ਮਨਾਏ ਜਾਂਦੇ ਨੇ। ਬਹੁਤ ਰਾਗੀ ਢਾਡੀ ਕਵੀਸ਼ਰੀ ਜਥੇ, ਕੀਰਤਨੀ ਜਥੇ ਸੰਗਤਾਂ ਨੂੰ ਆ ਕੇ ਇਸ ਦਰ 'ਤੇ ਨਿਹਾਲ ਕਰਦੇ ਨੇ ਆਪਣੇ ਬਚਨ ਸੁਣਾ ਕੇ। ਤਾਂ ਸੰਗਤਾਂ ਰੋਜ਼ ਵਾਂਗੂ ਬਹੁਤ ਲੰਗਰ ਛਕਦੀਆਂ ਨੇ ਅਤੇ ਗੁਰੂ ਦੇ ਜਸ ਬਾਣੀ ਦਾ ਖੱਟਦੀਆਂ ਨੇ। ਇਸ ਲਈ ਇਹ ਗੁਰੂ ਘਰ ਸਮਾਣੇ ਦੇ ਵਿੱਚ ਹੈ। ਊਂ ਇਹ ਗੁਰੂ ਘਰ ਜੋ ਜ਼ਮੀਨ ਹੈ ਉਹ ਹਰਿਆਣੇ ਦੀ ਹੈ। ਤਾਂ ਇਹ ਗੜ੍ਹੀ ਸਾਹਿਬ ਬਣ ਗਿਆ। ਗੜ੍ਹੀ ਤੋਂ ਇੱਥੇ ਗੁਰੂ ਸਾਹਿਬ ਨੇ ਦਰਸ਼ਨ ਪਾ ਕੇ ਇਸ ਨਿਮਾਣੀ ਧਰਤੀ ਨੂੰ ਚਾਰ ਚੰਨ ਲੱਗੇ ਅਤੇ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ ਇਹ ਧਰਤੀ ਦਾ ਪੂਰਬਲੀ ਹੋਈ। ਇਸ ਲਈ ਮੈਂ ਇੰਨੀਆਂ ਗੱਲਾਂ ਬੇਨਤੀਆਂ ਕਰਦਾ ਹੋਇਆ ਆਪ ਸਭ ਦਾ ਬਹੁਤ ਧੰਨਵਾਦ ਕਰਦਾ ਵੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।